ਜਿਹੜੇ ਸ਼ਰੂਮਲੀ ਅਕਾਲੀ ਦਲ ਦੇ ਵਰਕਰ ਅੱਜ ਦੂਰ ਦਰਾਡੇੋਂ ਮੁਹਾਲੀ ਉਹਨਾਂ ਦੀ ਪੇਸ਼ੀ ਤੇ ਪਹੁੰਚਣਾ ਚਾਹੁੰਦੇ ਨੇ ਉਹਨਾਂ ਨੂੰ ਥੋਡੀ ਪੁਲਿਸ ਧੱਕੇ ਦੇ ਨਾਲ ਰਾਹ ਦੇ ਵਿੱਚ ਚੁੱਕ-ਚੁੱਕੇ ਲੈ ਕੇ ਜਾ ਰਹੀ ਹੈ ਜਿਹੜੇ ਸਾਡੀ ਟੀਮ ਦੇ ਵਕੀਲ ਨੇ ਚਾਹੇ ਉਹ ਕਿਰਨਪ੍ਰੀਤ ਸਿੰਘ ਹੋਣ ਹੋਰ ਜਿੰਨੇ ਵੀ ਸਾਡੇ ਵਕੀਲ ਕਈ ਅੰਮ੍ਰਿਤਸਰ ਤੋਂ ਆ ਰਹੇ ਸੀ ਉਹਨਾਂ ਨੂੰ ਉਹਨਾਂ ਦੇ ਘਰ ਐਸਐਚਓ ਛਿਆਟਾ ਨੇ ਰੀਟੇਨ ਕੀਤਾ ਦੱਸੋ ਜੀ ਕਿ ਯੂਨੀਫਾਰਮ ਦੇ ਵਿੱਚ ਵਕੀਲ ਨੂੰ ਥੋਡੀ ਪੁਲਿਸ ਨੇ ਕਿੱਦਾਂ ਰੀਟੇਨ ਕੀਤਾ ਇਹਦੀ ਇੱਕ ਸੈਪਰੇਟ ਐਪਲੀਕੇਸ਼ਨ ਬਾਰ ਕਾਉਂਸਲ ਨੂੰ ਵੀ ਦੇਾਂਗੇ ਕੋਟਾ ਨੂੰ ਵੀ ਦੇਾਂਗੇ ਹੂੰ ਤਾਂ ਕਹਿੰਦੇ ਸੀ ਜੀ ਅਸੀਂ ਬੜੇ ਪੱਕੇ ਪੈਰੀ ਆ ਹੁਣ ਤੁਸੀਂ ਵਕੀਲਾਂ ਨੂੰ ਵੀ ਕਿਤੇਰੀ ਤੱਕ ਨਹੀਂ ਜਾਣਦੇ ਨੇ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੁਣ ਤੁਹਾਨੂੰ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜਿਹੜਾ ਝੂਠਾ ਪਰਚਾ ਦਿੱਤਾ ਸੀ ਇਹ ਮੁੱਦੇ ਮੋਟੇ ਕੇ ਨਾ ਤੁਹਾਨੂੰ ਅੰਮ੍ਰਿਤਸਰੋਂ ਕੱਖ ਲੱਪਿਆ ਨਾ ਤੁਹਾਨੂੰ ਚੰਡੀਗੜ੍ਹੋਂ ਲੱਪਿਆ ਨਾ ਮਜੀਠਿਓਂ ਲੱਪਿਆ ਉਦੋਂ ਹਿਮਾਚਲ ਤੁਰੇ ਫਿਰੇ ਉੱਥੋਂ ਨਹੀਂ ਕੁਛ ਲੱਪਿਆ ਹੁਣ ਅੰਤ ਦੇ ਵਿੱਚ ਆ ਕੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਕਹਿੰਦੀ ਹੈ ਜੀ ਸਾਡਾ ਜਨਮ ਤਾਂ ਧਰਨਿਆਂ ਚੋਂ ਹੋਇਆ ਤੇ ਧਰਨਿਆਂ ਚੋਂ ਜੰਮੀ ਪਾਰਟੀ ਅੱਜ ਲੋਕਾਂ ਦੇ ਰੋਹ ਤੋਂ ਇੰਨਾ ਡਰ ਗਈ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਡਿਟੇਨ ਕੀਤਾ ਜਾ ਰਿਹਾ ਹੈ ਤੁਸੀਂ ਦੇਖ ਰਹੇ ਹੋ ਡੀ5 ਚੈਨਲ ਪੰਜਾਬੀ ਤੇ ਮਾਇਆ ਬਲਵਿੰਦਰ ਸਿੰਘ ਵਿਕਰਮ ਸੋਮਜੀਠਿਆ ਨੂੰ ਅੱਜ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ ਪਰ ਉਸ ਤੋਂ ਪਹਿਲਾਂ ਇਹ ਪੁਲਿਸ ਵੱਲੋਂ ਅਕਾਲੀ ਵਰਕਰ ਤੇ ਅਕਾਲੀ ਲੀਡਰਾਂ ਨੂੰ ਰੋਕ ਲੈ ਗਿਆ ਤੇ ਕਈਆਂ ਨੂੰ ਘਰ ਦੇ ਵਿੱਚ ਨਜ਼ਰਬੰਦ ਕਰ ਲੈ ਗਿਆ ਜਿਦੇ ਚਲਦੇ ਸ਼੍ਰੋਮਣੀ ਅਕਾਲੀ ਦਲ ਦੇ ਮੁਖ ਬਲਾਰੇ ਅਰਸ਼ਦੀਪ ਸਿੰਘ ਕਲੇਰ ਬੋਲੋ ਸਰਕਾਰ ਦੇ ਉੱਤੇ ਕਈ ਸਵਾਲ ਖੜੇ ਕੀਤੇ ਗਏ ਨੇ ਉਹਨਾਂ ਕਹੇ ਕਿ ਵਿਕਰਮ ਸੋਮਜੀਠਿਆ ਦੇ ਵਕੀਲਾਂ ਨੂੰ ਵੀ ਰੋਕਿਆ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਸਿੱਧਾ ਸਵਾਲ ਕੀ ਪੰਜਾਬ ਦੇ ਵਿੱਚ ਐਮਰਜੈਂਸੀ ਦਾ ਐਲਾਨ ਹੋ ਚੁੱਕਿਆ ਕੀ ਧਰਨੇ ਪ੍ਰਦਰਸ਼ਨਾਂ ਤੇ ਪੂਰਨ ਤੌਰ ਤੇ ਤੁਸੀਂ ਪਾਬੰਦੀ ਲਾ ਦਿੱਤੀ ਔਰ ਇਹ ਸੰਵਿਧਾਨ ਜਿਹਦੀ ਸੌਂ ਚੁੱਕ ਕੇ ਮੁੱਖ ਮੰਤਰੀ ਸਾਹਿਬ ਤੁਸੀਂ ਇਸ ਅਸੋਦੇ ਤੇ ਬੈਠਿਓ ਤੁਸੀਂ ਤਾਂ ਇਹਨੂੰ ਛਿੱਕੇ ਟੰਗਤਾ ਇੱਕ ਪਾਸੇ ਤਾਂ ਕਹਿੰਦੇ ਹੋ ਜੀ ਸਰਦਾਰ ਵਿਕਰਮ ਮਜੀਠੀਆ ਤੇ ਅਸੀਂ ਪੱਕੇ ਪੈਰੀ ਪਰਚਾ ਦਿੱਤਾ ਤੇ ਦੂਜੇ ਪਾਸੇ ਜਿਹੜੇ ਸ਼੍ਰੋਮਲੀ ਅਕਾਲੀ ਦਲ ਦੇ ਵਰਕਰ ਅੱਜ ਦੂਰ ਦਰਾਡੇੋਂ ਮੁਹਾਲੀ ਉਹਨਾਂ ਦੀ ਪੇਸ਼ੀ ਤੇ ਪਹੁੰਚਣਾ ਚਾਹੁੰਦੇ ਨੇ ਉਹਨਾਂ ਨੂੰ ਥੋੜੀ ਪੁਲਿਸ ਧੱਕੇ ਦੇ ਨਾਲ ਰਾਹ ਦੇ ਵਿੱਚ ਚੁੱਕ-ਚੁੱਕੇ ਲੈ ਕੇ ਜਾ ਰਹੀ ਹੈ। ਔਰ ਇਹ ਜੀ ਜਿਹੜੇ ਸਾਡੀ ਟੀਮ ਦੇ ਵਕੀਲ ਨੇ ਚਾਹੇ ਉਹ ਕਿਰਨਪ੍ਰੀਤ ਸਿੰਘ ਹੋਣ ਹੋਰ ਜਿੰਨੇ ਵੀ ਸਾਡੇ ਵਕੀਲ ਕਈ ਅੰਮ੍ਰਿਤਸਰ ਤੋਂ ਆ ਰਹੇ ਸੀ ਉਹਨਾਂ ਨੂੰ ਉਹਨਾਂ ਦੇ ਘਰ ਐਸਐਚਓ ਛਿਆਟਾ ਨੇ ਡਿਟੇਨ ਕੀਤਾ। ਦੱਸੋ ਜੀ ਇੱਕ ਯੂਨੀਫਾਰਮ ਦੇ ਵਿੱਚ ਵਕੀਲ ਨੂੰ ਥੋੜੀ ਪੁਲਿਸ ਨੇ ਕਿੱਦਾਂ ਡਿਟੇਨ ਕੀਤਾ ਇਹਦੀ ਇੱਕ ਸੈਪਰੇਟ ਐਪਲੀਕੇਸ਼ਨ ਬਾਰ ਕਾਉਂਸਲ ਨੂੰ ਵੀ ਦੇਾਂਗੇ ਕੋਰਟਾਂ ਨੂੰ ਵੀ ਦੇਾਂਗੇ। ਮੂੰ ਤਾਂ ਕਹਿੰਦੇ ਸੀ ਜੀ ਅਸੀਂ ਬੜੇ ਪੱਕੇ ਪੈਰੀ ਆ। ਹੁਣ ਤੁਸੀਂ ਵਕੀਲਾਂ ਨੂੰ ਵੀ ਕਚਹਿਰੀ ਤੱਕ ਨਹੀਂ ਜਾਣਦੇ ਨੇ। ਮੁਖ ਮੰਤਰੀ ਸਾਹਿਬ ਪੰਜਾਬ ਦੇ ਵਿੱਚ ਚੱਲ ਕੀ ਰਿਹਾ ਹੁਣ ਤੁਹਾਨੂੰ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜਿਹੜਾ ਝੂਠਾ ਪਰਚਾ ਦਿੱਤਾ ਸੀ ਇਹ ਮੁੱਦੇ ਮੁੱਦੇ ਕੇ ਨਾ ਤੁਹਾਨੂੰ ਅੰਮ੍ਰਿਤਸਰੋਂ ਕੱਖ ਲੱਪਿਆ ਨਾ ਤੁਹਾਨੂੰ ਚੰਡੀਗੜ੍ਹੋਂ ਲੱਪਿਆ ਨਾ ਮਜੀਠਿਓਂ ਲੱਪਿਆ ਉਦੋਂ ਹਿਮਾਚਲ ਤੁਰੇ ਫਿਰੇ ਉੱਥੋਂ ਨਹੀਂ ਕੁਝ ਲੱਪਿਆ ਹੁਣ ਅੰਤ ਦੇ ਵਿੱਚ ਆ ਕੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਕਹਿੰਦੀ ਹੈ ਜੀ ਸਾਡਾ ਜਨਮ ਤਾਂ ਧਰਨੇਆਂ ਚੋਂ ਹੋਇਆ ਤੇ ਧਰਨੇਆਂ ਚੋਂ ਜੰਮੀ ਪਾਰਟੀ ਅੱਜ ਲੋਕਾਂ ਦੇ ਰੋਹ ਤੋਂ ਇੰਨਾ ਡਰ ਗਈ ਹੈ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਡਿਟੇਨ ਕੀਤਾ ਜਾ ਰਿਹਾ। ਮੈਂ ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਅਪੀਲ ਕਰਦਾ ਕਿ ਜਿੱਥੇ ਤੁਹਾਨੂੰ ਕੋਈ ਪੁਲਿਸ ਵਾਲਾ ਡਿਟੇਨ ਕਰਦਾ ਉਹਦੀ ਵੀਡੀਓ ਬਣਾਓ ਉਹਨੂੰ ਸਵਾਲ ਕਰੋ ਇਹ ਸਾਰਾ ਕੁਝ ਕੋਰਟ ਦੇ ਵਿੱਚ ਰੱਖਿਆ ਜਾਊ ਕਿਉਂਕਿ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਕਿਸੇ ਨੂੰ ਉਹਦੇ ਜਮੂਰੀ ਹੱਕਾਂ ਦੀ ਵਰਤੋਂ ਕਰਨ ਤੋਂ ਰੋਕਣ ਲਈ ਪੁਲਿਸ ਕਿਸੇ ਨੂੰ ਰੋਕ ਨਹੀਂ ਸਕਦੀ ਇਹ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੇ ਜਿਹੜੇ ਇਲਾਹੀ ਹੁਕਮ ਨੇ ਇਹਨਾਂ ਨੂੰ ਵੀ ਕੋਰਟਾਂ ਦੇ ਵਿੱਚ ਰੱਖਿਆ ਜਾਊਗਾ ਕਿ ਕਿਸ ਤਰੀਕੇ ਡੈਮੋਕਰੇਸੀ ਦਾ ਪੰਜਾਬ ਦੇ ਵਿੱਚ ਇਹ ਪੰਜਾਬ ਦੀ ਸਰਕਾਰ ਕਾਣ ਕਰ ਰਹੀ ਹੈ ਇੰਨਾ ਡਰ ਨਾਲੇ ਤਾਂ ਕਹਿੰਦੇ ਜੀ ਸ਼੍ਰੋਮਣੀ ਅਕਾਲੀ ਦਲ ਤਾਂ ਹੁਣ ਪੰਜਾਬ ਚ ਰੈਲੇਵੈਂਟ ਹੋ ਗਿਆ ਤੇ ਜੇਲ੍ਹ ਦੇ ਵਿੱਚ ਬੈਠਾ ਵਿਕਰਮ ਮਜੀਠੀਆ ਅਥਾਰਟੀ ਕਸਟਡੀ ਚ ਉਦੋਂ ਤੁਸੀਂ ਇੰਨਾ ਡਰੀ ਜਾਂਦੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਵਰਕਰਾਂ ਤੋਂ ਤੁਸੀਂ ਇੰਨਾ ਡਰੀ ਜਾਂਦੇ ਹੋ ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੁਸੀਂ ਪੰਜਾਬ ਦੀ ਜਨਤਾ ਨੂੰ ਝੂਠ ਬੋਲਿਆ ਹੁਣ ਜਨਤਾ ਉੱਠ ਕੇ ਸੜਕਾਂ ਤੇ ਖੜੀ ਹੋਗੀ ਹੁਣ ਤੁਸੀਂ ਡੰਡਾ ਤੰਤਰ ਦੀ ਵਰਤੋਂ ਕਰਕੇ ਉਹਨਾਂ ਦੀ ਆਵਾਜ਼ ਨੂੰ ਦਬਾਰਿਓ ਔਰ ਇਹ ਆਵਾਜ਼ ਜਿਆਦਾ دیر ਦਬਣੀ ਨਹੀਂ ਸੋ ਮੈਂ ਸਮੁੱਚੇ ਵਰਕਰਾਂ ਨੂੰ ਅਪੀਲ ਕਰਦਾ ਕਿ ਜਿੱਥੇ ਵੀ ਤੁਹਾਨੂੰ ਕੋਈ ਡਿਟੇਨ ਕਰੇ ਉਹ ਪੁਲਿਸ ਅਫਸਰ ਦੀ ਵੀਡੀਓ ਬਣਾਓ ਵੀਡੀਓ ਬਣਾ ਕੇ ਸਾਨੂੰ ਭੇਜੋ ਤਾਂ ਕਿ ਕੋਰਟ ਦੇ ਵਿੱਚ ਦਿਖਾਇਆ ਜਾ ਸਕੇ ਕਿ ਪੁਲਿਸ ਕਰ ਕੀ ਰਹੀ ਹੈ ਆਹੀ ਕੁਛ ਅਦਾਲਤਾਂ ਚ ਉਦੋਂ ਮੁਹਾਲੀ ਕੋਰਟ ਕੀ ਕੀਤਾ ਸੀ ਮੁਹਾਲੀ ਕੋਰਟ ਵੀ ਤਾਂ ਸਾਰੀ ਇਸ ਤਰੀਕੇ ਸੀਲ ਕਰਦੀ ਪਤਾ ਨਹੀਂ ਕੀ ਹੋ ਰਿਹਾ ਅੱਜ ਮੈਂ ਫੇਰ ਦੁਬਾਰਾ ਪ੍ਰਸ਼ਾਸਨ ਨੂੰ ਕਹਿਣਾ ਕਿ ਜੇ ਮੁਹਾਲੀ ਕੋਰਟ ਦੇ ਵਿੱਚ ਵੀ ਕਿਸੇ ਵਕੀਲ ਸਾਹਿਬਾਨ ਨੂੰ ਅੰਦਰ ਜਾਣ ਤੋਂ ਰੋਕਿਆ ਤਾਂ ਇਹਦਾ ਖਮਿਆਜ਼ਾ ਇਹਦਾ ਜਵਾਬ ਤੁਹਾਨੂੰ ਹਾਈ ਕੋਰਟ ਦੇ ਵਿੱਚ ਦੇਣਾ। ਸੋ ਜਿੱਦਾਂ ਕਿ ਅਰਸ਼ੀਦੀਪ ਸਿੰਘ ਕਲੇਰ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਮੁਖ ਬੁਲਾ ਰਹੇ ਨੇ ਉਹਨਾਂ ਵੱਲੋਂ ਆਮ ਆਦੀ ਪਾਰਟੀ ਦੀ ਸਰਕਾਰ ਦੇ ਉੱਤੇ ਕਿਹੜੇ ਸਵਾਲ ਖੜੇ ਕੀਤੇ ਗਏ ਨੇ ਉਹਨਾਂ ਕਹੇ ਹੈ ਕਿ ਆਮ ਆਦੀ ਪਾਰਟੀ ਦੀ ਸਰਕਾਰ ਨੇ ਵਿਕਰਮ ਸੋ ਮਜੀਠੀਆ ਦੇ ਖਿਲਾਫ ਜੋ ਝੁੱਟਾ ਮੁਕਤਮਾ ਦਾਇਰ ਕੀਤਾ ਉਹਨੂੰ ਦੇਖ ਕੇ ਹੁਣ ਡਰ ਗਿਆ ਤੇ ਅਕਾਲੀ ਵਰਕਰਾਂ ਤੋਂ ਡਰ ਗਏ ਨੇ ਹੁਣ ਵੇਖਣਾ ਹੋਵੇਗਾ ਆਮ ਆਦੀ ਪਾਰਟੀ ਵੱਲੋਂ ਇਸ ਮਾਮਲੇ ਨੂੰ ਲੈ ਕੇ ਆਪਣਾ ਕੀ ਸਪਸ਼ਟੀਕਰਨ ਦਿੱਤਾ ਜਾਂਦਾ ਜੇ ਉਹਨਾਂ ਨੂੰ ਕਦੋਂ ਰਿਹਾ ਕੀਤਾ ਜਾਂਦਾ ਹੁਣ ਸਮਾਂ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ ਦੱਸਾਂਗੇ ਕੌਣ ਕਰ ਰਿਹਾ ਹੈ ਕੀਦੇ ਤੇ ਜ਼ਬਰ ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ਼ ਬਣਾਗੇ ਗੁਲਾਮ ਦਵਾਸ ਖੇੜ ਸਿੱਖਿਆ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਰਾਂਗੇ ਝਾਤ ਅਬ ਧਰਮ ధਰੋਹਰ ਸੰਸਕ੍ਰਿਤੀ ਔਰ ਸਿਹਤ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਐ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ